ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਲੋ ਜੀ, welcome ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ
ਕਲਾ ਚ ਰੱਖੇ। Sanjha Punjab.
ਬਿਲਕੁਲ ਇਸ ਤਰ੍ਹਾਂ ਹੀ ਹੈ। ਅੱਛਾ ਜੀ, ਜਿਵੇਂ ਕਿ ਆਪਾਂ ਵੇਖਦੇ ਪਏ ਹਾਂ ਤਾਰੀ ਬਾਬਾ ਦੀ ਹਿਸਟਰੀ, ਠੀਕ ਹੈ, ਉਹਨਾਂ ਦੀ ਲਾਈਫ ਤੇ ਕੀ ਉਹਨਾਂ ਨੇ ਕੀਤਾ ਤੇ ਕੀ ਨਹੀਂ ਕੀਤਾ, ਤੇ ਤੁਸੀਂ ਵੀ ਸਾਡੇ ਨਾਲ ਹੀ ਵੇਖ ਰਹੇ ਹੋ। ਉਹਦਾ ਆਪਣਾ ਇੱਕ ਪੂਰਾ ਪੋਡਕਾਸਟ ਹੈ ਜਿਹਦੇ ਆਪਾਂ ਦੋ ਐਪੀਸੋਡ ਦੇਖ ਚੁੱਕੇ ਹਾਂ ਤੇ ਅੱਜ ਤੀਸਰਾ ਐਪੀਸੋਡ ਦੇਖਦੇ ਹਾਂ ਤੁਹਾਡੇ ਨਾਲ, ਫਿਰ ਹਾਸੀਆਂ ਖੇਡੀਆਂ ਕਰਦੇ ਹਾਂ ਰਲ ਕੇ।
ਅਸੀਂ ਪੈਸਾ ਪੂਸਾ ਨਹੀਂ ਲੈਂਦੇ ਸੀ।
ਅੱਛਾ।
ਜਿਵੇਂ ਇਕੱਠੇ ਕਰਕੇ 10 ਰੁਪਏ ਲਿਆਂਦਾ, ਲਿਆ ਕੇ ਜਿਵੇਂ ਉਦੋਂ ਥੋੜੇ ਜਿਹੇ ਪੈਸਿਆਂ 'ਚ ਦੇ ਦਿੰਦੇ ਹੁੰਦੇ ਸੀ ਉਹ।
ਹਾਂ, ਜੀ।
ਉਹ ਬਸ ਸਾਡੀ ਟੌਰ ਸਾਡੀ ਹੁੰਦੀ ਸੀ, ਮੂਹਰੇ ਅਸੀਂ ਹੁੰਦੇ ਸੀ। ਓਏ ਛੋਲੇ ਲਾਓ। ਮਗਰਲਿਆਂ ਨੇ ਕਰਨਾ ਨਹੀਂ ਭਾਈ ਖਤਰੋਂ ਕੇ ਖਿਲਾੜੀ ਲਾ ਦੇ, ਐਵੇਂ ਲਾ ਦੇ, ਨਾਕਾਬੰਦੀ ਲਾ। ਵੀ ਅਸੀਂ ਸਰਦਾਰ।
ਹਾਂ।
ਰਾਤ ਨੂੰ ਨਾਲੇ ਚਾਹ ਪਿਉਣੀ ਸਾਰਿਆਂ ਨੂੰ 12 ਵਜੇ।
ਹਾਂ।
ਨਾਲੇ ਹਲੋ ਬੋਲਿਓ ਨਾ, ਘਰ ਦੇ ਗਾਲਾਂ ਕੱਢਣਗੇ, ਟਿਕ ਕੇ ਬੈਠੇ ਰਹੋ। ਸਾਰੀ ਰਾਤ ਲੋਕਾਂ ਨੇ ਵੇਖੀ ਜਾਣੇ VCR ਹਨਾ। ਤੇ ਆ ਪਤਾ ਸੀ ਵੀ ਐਂ ਟੀਵੀ ਕੰਧਾਂ ਨਾਲ ਲਮਕਣਗੇ, ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਸਹੀ ਗੱਲ ਹੈ।
ਪਹਿਲਾਂ ਤਾਂ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਆਹ ਟੀਵੀ ਹੈ।
ਟੀਵੀ ਹੈ।
ਅਸੀਂ ਸਾਡੇ ਪਿੰਡ 'ਚ ਦੋ ਕੁ ਘਰਾਂ ਦੇ ਲੱਗਿਆ ਸੀ, ਅਸੀਂ ਬਾਹਰ ਖੜ ਕੇ ਛਤਰੀ ਵਾਲੀ ਵੇਖੀ ਜਾਣਾ, ਕਬੂਤਰ ਆਏ ਵੇ ਓਏ, ਉਹਦੇ ਕਬੂਤਰ ਆਏ ਵੇ, ਛਤਰੀ ਤੇ ਬੈਠੇ ਹੁੰਦੇ ਕਬੂਤਰ, ਅਸੀਂ ਕਹਿਣਾ ਕਿ ਨਹੀਂ ਇਹੀ ਟੀਵੀ ਹੈ।
ਅੱਛਾ।
ਥੱਲਿਓਂ ਖੜਿਆਂ ਨੇ ਛਤਰੀ ਵੇਖੀ ਜਾਣੀ, ਐ ਤਿੰਨ ਕਬੂਤਰ ਆ ਗਏ ਯਾਰ, ਫਿਲਮ ਨਹੀਂ ਚੱਲਦੀ, ਛਤਰੀ ਤੇ ਹੀ ਫਿਲਮ ਭਾਲਦੇ ਹੁੰਦੇ ਸੀ। ਹੌਲੀ ਹੌਲੀ ਪਤਾ ਲੱਗਿਆ, ਫਿਰ ਆਪਾਂ ਉਹ ਰੇਂਜ ਨਹੀਂ ਆਉਂਦੀ, ਚੱਕੇ ਲਾਉਣ ਲੱਗ ਗਏ ਸਾਈਕਲਾਂ ਦੇ।
ਹਾਂ, ਚੱਕੇ ਸਾਈਕਲਾਂ ਦੇ।
ਉਹ ਤਾਰਾਂ ਜੀਆਂ ਲਾ ਕੇ ਲਾ ਦੇਣਾ ਵੀ ਚਾਰ ਚੁਫੇਰੇ ਘੁਮਾਉਣ ਦੀ ਲੋੜ ਨਹੀਂ, ਨਹੀਂ ਤਾਂ ਅੰਟੀਨੇ ਹੀ ਘੁਮਾਈ ਜਾਣੇ, ਇੱਕ ਨੇ ਥੱਲਿਓਂ ਆਵਾਜ਼ਾਂ ਮਾਰੀ ਜਾਣੀਆਂ, ਹੋਰ ਘੁਮਾ, ਇੱਧਰ ਨੂੰ ਕਰ, ਇੱਧਰ ਨੂੰ ਕਰ। ਹੁਣ ਤਾਂ ਉਹ ਗੱਲਾਂ ਹੀ ਗਈਆਂ ਯਾਰ।
ਗੱਲਾਂ ਹੀ।
ਇੱਥੇ ਠੀਕ ਹੀ ਹੋ, ਇੱਥੇ ਨਹੀਂ।
ਜਵਾਕ ਬਿਮਾਰ ਕਾਹਤੋਂ ਹੁੰਦੇ ਆ, ਉਮਰਾਂ ਕਾਹਤੋਂ ਘਟ ਗਈਆਂ ਬਾਈ?
ਬਿਲਕੁਲ।
ਆਪਾਂ 7ਵੇਂ ਸਾਲ 'ਚ ਤਾਂ ਸਕੂਲ ਜਾਂਦੇ ਸੀ।
ਸਹੀ ਹੈ।
ਫੁੱਲ ਖੇਡਦੇ ਸੀ।
ਹਾਂ।
ਉਦੋਂ ਵੀ ਜਦੋਂ ਜਾਂਦੇ ਸੀ ਨੀਕਰਾਂ 'ਚ ਹੁੰਦੇ ਸੀ, ਸ਼ਰੇਆਮ ਖੁੱਲੇ ਫਿਰਦੇ ਸੀ ਵਧੀਆ ਨਜ਼ਾਰੇ ਨਾਲ।
ਬਿਲਕੁਲ।
ਕੋਈ ਐਡੀ ਕੋਈ ਜ਼ਿਆਦਾ ਸਖਤਾਈ ਨਹੀਂ ਹੁੰਦੀ ਪੰਜਵੀਂ ਤੱਕ।
ਨਾ।
ਉਦੋਂ ਨੂੰ ਜਵਾਕ ਮੈਚੁਰ ਹੋ ਜਾਂਦਾ ਸੀ।
ਸਹੀ ਹੈ।
ਹੁਣ 2.5 ਸਾਲ ਦੇ ਨੂੰ ਚੱਕ ਕੇ ਵੈਨ 'ਚ ਬਿਠਾ ਦਿੰਦੇ ਆ ਯਾਰ।
ਹਾਂ।
ਕਈ ਤਾਂ ਦੋ ਦੋਆਂ ਦੇ ਵੀ ਤੁਰੇ ਫਿਰਦੇ ਆ।
ਹਾਂ।
ਹਾਂ।
ਹੁਣ 2.5 ਸਾਲ ਦੇ ਬੱਚੇ ਦੇ ਦਿਮਾਗ ਤੇ ਡਿਪਰੈਸ਼ਨ ਆ ਵੀ ਮੈਂ ਸਕੂਲ ਜਾਣਾ ਹੈ।
ਸਹੀ ਹੈ।
ਉਹਦੀ ਉਮਰ ਕਿਵੇਂ ਵਧੂਗੀ, ਗਰੋਥ ਕਿਵੇਂ ਵਧੂਗੀ, ਕੱਦ ਕਿਵੇਂ ਵਧੂਗਾ?
ਬਿਲਕੁਲ।
ਬਿਲਕੁਲ।
ਉਮਰ ਘਟੂਗੀ।
ਘਟੂਗੀ।
ਜਦੋਂ ਟੈਨਸ਼ਨ ਹੀ ਉਹਦੇ ਜੰਮਦੇ ਤੇ ਪਾਤੀ ਤੁਸੀਂ।
ਸਹੀ ਹੈ।
ਸਕੂਲ ਵਾਲੀ ਵੀ ਦੱਸ ਮੈਨੂੰ ਐ ਨਹੀਂ ਪਤਾ ਲੱਗਦਾ ਵੀ ਸਾਰੇ ਹੀ ਥੋੜਾ ਡੀਸੀ ਲੱਗ ਜਾਂਦੇ ਪੜ੍ਹ ਕੇ ਯਾਰ। ਤੁਸੀਂ ਯਾਰ 6-7 ਸਾਲਾਂ ਦਾ ਹੋ ਗਿਆ ਭੇਜ ਦਿਓ, ਮੈਂ ਤਾਂ 5-6 ਸਾਲਾਂ ਦਾ ਲਾਇਆ ਸੀ। ਯਾਰ ਜੇ ਤਾਂ ਇਹਦੇ ਕਰਮਾਂ 'ਚ ਹੋਇਆ ਤਾਂ ਇਹ ਪੜ੍ਹ ਲੂ, ਲਿਖਿਆ ਤਾਂ ਉਹਨੇ ਪ੍ਰਮਾਤਮਾ ਨੇ ਵੀ ਇਹਨੇ ਕੀ ਬਣਨਾ। ਆਪਾਂ ਆਪਦੀ ਮਰਜ਼ੀ ਨਾਲ ਤਾਂ ਕੁਝ ਨਹੀਂ ਬਣਾ ਸਕਦੇ।
ਸਹੀ ਹੈ।
ਮੈਨੂੰ ਮਤਲਬ ਕਿ ਫਿਲਮਾਂ 'ਚ ਪਾਉਣ ਨੂੰ ਮੈਨੂੰ ਹਰ ਬੰਦੇ ਨੇ ਜ਼ੋਰ ਲਾਇਆ, ਆਹ ਕੀ ਆ ਕਰਦੇ ਹੁੰਦੇ ਆ, ਜਿਹੜੀ ਮਾਡਲਿੰਗ ਕਰਦੇ ਹੁੰਦੇ ਆ, ਮੈਂ ਬੜਾ ਸਲਿਮ ਹੁੰਦਾ ਸੀ ਉਦੋਂ। ਉਹਦੇ ਬਾਰੇ ਚੰਡੀਗੜ੍ਹ ਬੰਦੇ ਆਏ ਮੇਰੇ ਕੋਲੇ, ਮੈਂ ਕਿਹਾ ਨਾ ਨਾ ਨਾ। ਉਦੋਂ ਲੋਕ ਕਹਿੰਦੇ ਹੁੰਦੇ ਕੰਜਰਖਾਨਾ ਹਨਾ ਟੀਵੀ ਵਾਲੇ ਨੂੰ, ਉਦੋਂ ਬੁੜੇ ਆਉਣ ਨਹੀਂ ਦਿੰਦੇ ਸੀ।
ਹਾਂ।
ਮੇਰੇ ਮਗਰ ਮਗਰ ਫਿਰਦੇ ਹੁੰਦੇ ਸੀ।
ਠੀਕ ਹੈ।
ਤੇ ਉਹ ਕੁਦਰਤ ਮਹਾਰਾਜ ਦੀ, ਚਲੋ ਮੇਰਾ ਬੇਟਾ ਸ਼ਾਰਟ ਮੂਵੀਆਂ 'ਚ ਜਾਣ ਲੱਗ ਗਿਆ, ਗੁਰਚੇਤ ਹੋਣਾਂ ਨਾਲ, ਭਾਨੇ ਹੋਣਾਂ ਨਾਲ, ਜੀਤ ਪੈਂਚਰਾਂ ਵਾਲੇ ਨਾਲ। ਫਿਰ ਸਿੱਧੂ ਮੂਸੇ ਵਾਲਾ ਲੈ ਗਿਆ ਆਪਦੇ ਗਾਣੇ 'ਚ ਇਹਨੂੰ ਡਾਕਟਰ 'ਚ। ਡਾਕਟਰ ਗਾਣੇ 'ਚ ਵੀ ਇਹੀ ਹੈ ਮੇਰੇ ਵਾਲਾ ਬੇਟਾ। ਤੇ ਮੈਂ ਇਹਨੂੰ ਹੱਸਦਾ ਸੀ, ਫਿਰ ਇਹਨੇ ਬਿੱਲਾ ਭਾਜੀ ਲੈ ਗਿਆ ਬਾਪੂ ਗਾਣੇ 'ਚ। ਫਿਰ ਵੀ ਉਹਦਾ ਫੋਨ ਆਇਆ ਬਿੱਲੇ ਭਾਜੀ ਦਾ, ਉਹ ਕਹਿੰਦਾ ਵੀ ਇਸ਼ੂ ਗਾਣਾ ਕਰਨਾ ਆਪਾਂ, ਕਰੇਂਗਾ ਪੁੱਤ? ਇਹ ਕਹਿੰਦਾ ਵੀ ਨਹੀਂ, ਉਦੋਂ ਸਿੱਧੂ ਦਾ ਕਤਲ ਹੋ ਗਿਆ ਸੀ। ਇਹ ਕਹਿੰਦਾ ਵੀ ਨਹੀਂ ਅੰਕਲ ਮੈਂ ਨਹੀਂ। ਇਹਨੂੰ ਮੈਂ ਕਿਹਾ ਯਾਰ ਤੈਨੂੰ ਚਲਾਉਂਦੇ ਚਲਾਉਂਦੇ ਨੇ ਮੈਂ ਚੱਲ ਜਾਣਾ ਬੁੜ੍ਹਾ ਹੋਏ ਨੇ। ਤੇ ਗੱਲ ਉਹੀ ਹੋਈ। ਮੇਰਾ ਚੈਨਲ ਚੱਲ ਗਿਆ। ਇਹਨੂੰ ਮੈਂ ਕਿਹਾ ਦੇਖਿਆ, ਤੈਨੂੰ ਮੈਂ ਕਿਹਾ ਸੀ ਨਾ ਪੁੱਤ ਤੂੰ ਨਹੀਂ ਚੱਲਣਾ, ਮੈਂ ਚੱਲ ਜਾਣਾ। ਇਹ ਕਿਸਮਤ ਆਪੇ ਹੀ ਲੈ ਜਾਂਦੀ ਬੰਦੇ ਨੂੰ, ਆਪੇ ਹੀ ਉਹੋ ਜਿਹਾ ਬੁਲਾ ਬਣ ਜਾਂਦਾ, ਉਹੋ ਜਿਹੇ ਕੰਮ ਤੇ ਬੰਦਾ ਚੱਲਿਆ ਜਾਂਦਾ।
ਠੀਕ ਹੈ। ਅੱਛਾ, ਫਿਰ ਮੋਟਰਾਂ ਤੋਂ ਬਾਅਦ ਫਿਰ ਅਗਲਾ ਕੰਮ?
ਅਗਲਾ ਕੰਮ ਫਿਰ ਬਈ ਟਰੱਕਾਂ ਤੇ।
ਫਿਰ ਟਰੱਕਾਂ ਵਾਲੇ ਪਾਸੇ।
ਹਾਂ, ਭੱਜ ਕੇ ਬੰਬੇ ਵੱਜੇ।
ਕਿਵੇਂ ਟਰੱਕਾਂ ਵਾਲੇ ਪਾਸੇ ਕਿਵੇਂ ਜਾਂਦਾ ਕਿ ਘਰਦਿਆਂ ਨੇ ਭੇਜਿਆ ਕਿ ਆਪ ਹੀ?
ਕਾਹਨੂੰ, ਸਾਡੇ ਮਾਸਟਰ ਹੁੰਦਾ ਸੀ ਇੱਕ।
ਅੱਛਾ।
ਉਹਨੇ ਕਹਿਣਾ ਜਿਹੜਾ ਪੜ੍ਹ ਲੂ ਬੰਬੇ ਉੱਠ ਜੂ।
ਅੱਛਾ।
ਜਿਹੜਾ ਪੜ੍ਹ ਲੂ ਬੰਬੇ ਉੱਠ ਜੂ।
ਹਾਂ।
ਮੈਂ ਕਿਹਾ ਯਾਰ ਪੜ੍ਹ ਕੇ ਹੀ ਬੰਬੇ ਜਾਣਾ, ਊਂ ਹੀ ਚੱਲ ਵੜਦੇ ਆ।
ਹਾਂ।
ਅਸੀਂ ਪੁੱਛ ਗਿੱਛ ਕਰੀ, ਟਰੱਕ ਤੇ ਜਾ ਵੜੇ ਗੁਜਰਾਤ 'ਚ। ਤੇ ਅਸੀਂ ਉੱਥੇ ਪੁੱਛਿਆ ਇੱਕ ਟਰੱਕ ਵਾਲੇ ਨੂੰ ਵੀ ਬੰਬਾ ਇੱਥੋਂ ਕਿੰਨਾ, ਕਹਿੰਦਾ 550 ਆ। ਆ ਗਏ ਮੈਂ ਕਿਹਾ ਬੰਬੇ ਤਾਂ। ਮੈਂ ਕਿਹਾ ਬਾਈ ਸਾਨੂੰ ਲੈ ਜਾਏਗਾ ਚੋਰੀ ਇਹਨਾਂ ਤੋਂ, ਇਹਨਾਂ ਨੇ ਤਾਂ ਜਾਣ ਨਹੀਂ ਦੇਣਾ। ਕਹਿੰਦਾ ਉੱਤਰ ਕੇ ਗਾਂਹ ਹੋ ਜਾਓ ਬਾਬਾ, ਮੇਰੇ ਨਾਲ ਬਹਿ ਜਿਓ। ਅਸੀਂ ਰਾਤ ਨੂੰ ਉਹਦੇ ਨਾਲ ਚੜ੍ਹ ਕੇ ਬੰਬੇ ਵੱਜੇ ਬਾਈ।
ਠੀਕ ਹੈ।
ਬੰਬੇ ਫਿਰ ਅਸੀਂ, ਸਾਨੂੰ ਕਿਹੜਾ ਕੋਈ ਜਾਣਦਾ ਸੀ ਉੱਥੇ। ਉਹਦੇ ਨਾਲ ਹੀ ਰਹੇ ਅਸੀਂ ਫਿਰ।
ਉਹਦੇ ਨਾਲ ਹੀ?
ਉਹਦੇ ਨਾਲ ਹੀ ਫਿਰਦੇ ਰਹੇ, ਉਹਦੇ ਨਾਲ ਹੀ ਗੱਡੀ ਤੇ ਚਲਾਉਂਦੇ ਰਹੇ। ਮੁੜ ਕੇ ਉਹਨੇ ਸਾਨੂੰ ਸ਼ੂਆਂ ਦਾ ਕੰਮ ਸਿੱਖਣ ਲਾਤਾ ਉੱਥੇ।
ਕਾਹਦਾ ਕੰਮ?
ਆਹ ਡੈਂਟਿੰਗ ਪੇਂਟਿੰਗ ਦਾ।
ਅੱਛਾ।
ਟਰੱਕਾਂ ਦਾ।
ਠੀਕ ਹੈ।
ਫਿਰ ਇਹ ਕਰਿਆ।
ਅੱਛਾ, ਇਹ ਕੰਮ ਬੰਬੇ ਇਹ ਕੀਤਾ।
ਬੰਬੇ ਫਿਰ ਪੁੱਲਰ ਮਾਰਨਾ, ਡੈਂਟ ਕੱਢਣੇ ਟਰੱਕਾਂ ਦੇ।
ਠੀਕ ਹੈ।
ਬੈਠਿਆਂ ਨੇ ਇਹ ਕਰੀ ਜਾਣਾ। ਉੱਥੇ ਬੰਬੇ ਦੀ ਜ਼ਿੰਦਗੀ ਬਹੁਤ ਮਾੜੀ ਸੀ।
ਕਿਉਂ ਬਈ?
ਕਿਉਂਕਿ ਬੰਬਾ ਜਿਹੜਾ ਸਹੀ ਬੰਬਈ ਹੈ, ਉੱਥੇ ਤਾਂ ਆਪਾਂ ਰਹਿੰਦੇ ਨਹੀਂ।
ਹਾਂ,
ਆਪਾਂ ਤਾਂ ਯਾਰ ਜਿਵੇਂ ਹੁਣ ਮੰਨ ਲਾ ਚੰਡੀਗੜ੍ਹ ਕਹਿ ਦਿੰਦੇ ਆ।
ਹਾਂ।
ਹੁਣ ਜਿਹੜੇ ਮੋਹਾਲੀ ਵਾਲੇ ਬਾਰਡਰ ਜਿਹੇ ਤੇ ਬੈਠੇ ਆ, ਉਹ ਵੀ ਕਹਿੰਦੇ ਚੰਡੀਗੜ੍ਹ ਆ।
ਹਾਂ।
ਜਿਹੜੇ ਬਲੌਂਗੀ ਬੈਠੇ ਉਹ ਵੀ ਕਹਿੰਦੇ ਚੰਡੀਗੜ੍ਹ ਆ।
ਹਾਂ।
ਤੇ ਹੁਣ ਰਹਿੰਦੇ ਤਾਂ ਖਰੜ ਆ, ਆਪਾਂ ਨੂੰ ਪਤਾ ਹੀ ਆ, ਉਹ ਜਿਹੜੇ ਬਿਲਡਿੰਗਾਂ ਜੀਆਂ 'ਚ।
ਹਾਂ ਹਾਂ, ਬਿਲਕੁਲ।
ਕਹਿੰਦੇ ਤਾਂ ਚੰਡੀਗੜ੍ਹ ਹੀ ਆ।
ਕਹਿੰਦੇ ਚੰਡੀਗੜ੍ਹ ਹੀ ਆ।
ਉਹੀ ਕੰਮ ਸਾਡਾ ਸੀ।
ਠੀਕ ਹੈ।
ਰਹਿਣਾ ਖਰੜ, ਕਹਿਣਾ ਬੰਬੇ।
ਹਾਂ।
ਤੇ ਉੱਥੇ ਤਾਂ ਬਾਈ ਝੌਂਪੜ ਪੱਟੀ ਸੀ।
ਝੌਂਪੜ ਪੱਟੀ ਸੀ।
ਦਾਣਾ ਮੰਦਰ ਇੱਕ ਪੈਂਦਾ ਸ਼ਹਿਰ।
ਹਾਂ।
ਉੱਥੇ ਸਾਰੇ ਟਰੱਕ ਹੀ ਖੜ੍ਹਦੇ ਆ, ਐਂ ਛੱਪਰ ਜਿਹੇ ਪਾਏ ਵੇ ਆ, ਤਰਪਾਲਾਂ ਪਾ ਕੇ, ਮਗਰ ਦੀ ਟ੍ਰੇਨਾਂ ਲੰਘੀ ਜਾਂਦੀਆਂ ਦਗੜ ਦਗੜ। ਓਏ ਹੋਏ, ਉਹ ਗੰਦ ਉੱਥੇ।
ਤੇ ਮੀਂਹ ਦਾ ਪਈ ਜਾਣਾ, 3 ਮਹੀਨੇ ਮੀਂਹ ਨਹੀਂ ਬੰਦ ਹੁੰਦਾ ਉੱਥੇ, ਪਈ ਜਾਣਾ।
ਠੀਕ ਹੈ।
ਪਰਨਾਲਿਆਂ ਥੱਲੇ ਡਰਮ ਰੱਖ ਦੇਣੇ, ਉਹ ਪਾਣੀ ਭਰ ਜਾਣਾ, ਸਾਰੀ ਦਿਹਾੜੀ ਮੀਂਹ 'ਚ ਭਿੱਜੀ ਜਾਣਾ, ਮੁੜ ਕੇ ਮੀਂਹ ਵਾਲੇ ਪਾਣੀ ਨੇ ਫੇਰ ਨਹਾ ਲੈਣਾ ਸ਼ਾਮ ਨੂੰ। ਕਹਿਣਾ ਜੂਆਂ ਪੈ ਜਾਣਗੀਆਂ ਮੀਂਹ ਵਾਲੇ ਪਾਣੀ ਨਾਲ, ਮੀਂਹ ਨਾਲ ਨਹਾ ਲਈਏ।
ਹਾਂ।
ਮੈਂ 10-15 ਦਿਨਾਂ ਬਾਅਦ ਮੈਂ ਉਹਨੂੰ ਕਹਿੰਦਾ ਨਹਾਉਂਦੇ ਕਾਹਦੇ ਨਾਲ ਆਪਾਂ?
ਹਾਂ।
ਇਹ ਵੀ ਤਾਂ ਮੀਂਹ ਵਾਲਾ ਹੀ ਹੈ।
ਹਾਂ।
ਕਹਿੰਦਾ ਚੱਲ ਇਹ ਤਾਂ ਮਜਬੂਰੀ ਆ ਆਪਣੀ।
ਸਹੀ ਹੈ।
ਉੱਥੇ ਬਸ ਇੱਕ ਚੱਲਦਾ ਹੁੰਦਾ ਸੀ ਬੜਾ ਪਾਓ।
ਬੜਾ ਪਾਓ।
ਬੰਬੇ ਦਾ ਖਾਣ ਵਾਲੀ ਬਹੁਤ ਮਸ਼ਹੂਰ ਆ ਬੜਾ, ਮਤਲਬ ਕਿ ਪਕੌੜਾ ਬਣਾਇਆ ਹੁੰਦਾ ਆਲੂ ਪਾ ਕੇ।
ਉਹ ਕੀ ਚੀਜ਼ ਹੈ ਉਹ? ਬੜੀ ਮਸ਼ਹੂਰ ਬੜੀ ਆ ਉਹ। ਹਾਂ।
ਤੇ ਪਾਓ ਆਹੀ ਹੁੰਦਾ ਬੰਦ ਜਿਹੜਾ ਆਪਣਾ।
ਡਬਲ ਰੋਟੀ ਜੀ।
ਹਾਂ, ਤੇ ਵਿੱਚ ਲਾਲ ਮਿਰਚਾਂ ਜਿਹੀਆਂ ਕੁੱਟ ਕੇ ਤੇ ਨਾਲ ਹਰੀਆਂ ਮਿਰਚਾਂ ਫਰਾਈ ਕਰਕੇ।
ਹਾਂ।
ਉਹ ਇੰਨਾ ਕੁ ਵਧੀਆ ਲੱਗਦਾ ਬਾਈ, ਉਹ ਇੱਕ ਬੰਦਾ ਪੰਜ ਪੰਜ ਖਾ ਜਾਂਦਾ।
ਅੱਛਾ ਜੀ।
ਜਿਹੜਾ ਸਾਡੇ ਕੋਲੇ ਬੜਾ ਪਾਓ ਲਾਉਂਦਾ ਸੀ ਸਿਰਫ 3 ਘੰਟੇ ਬਾਈ।
ਅੱਛਾ।
ਉਹ ਕਹਿੰਦੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ 6-7 ਟਰੱਕ ਹੈ ਬੰਦੇ ਦੇ।
ਅੱਛਾ।
ਇੰਨੀ ਕਮਾਈ ਆ, ਲਾਈਨ ਲੱਗੀ ਹੁੰਦੀ ਸੀ।
ਠੀਕ ਹੈ।
ਉਹਨੇ ਧਾਗੇ ਜਿਹੇ ਲਪੇਟ ਲਪੇਟ ਅਖਬਾਰ 'ਚ ਬਸ ਐਂ ਸਿੱਟੀ ਜਾਣੇ ਆ। ਉਹਦੇ ਜਵਾਕ ਨੇ ਚੱਕ ਚੱਕ ਫੜਾਈ ਜਾਣੇ, ਕਿੰਨੇ ਦੋ ਚੱਕ ਫੜਾ 20 ਰੁਪਏ, ਚੱਕ ਚਾਰ ਫੜਾ 40 ਰੁਪਏ। ਮੈਂ ਕਹਿੰਦਾ ਧੰਨ ਇਕੱਠਾ ਕਰ ਦਿੰਦੇ ਸੀ।
ਅੱਛਾ, ਫਿਰ ਬੰਬੇ ਕਿੰਨਾ ਚਿਰ ਰਹੇ?
ਬੰਬੇ ਮੈਂ ਲਾਏ ਫਿਰ 2.5 ਸਾਲ, ਢਾਈ।
ਅੱਛਾ, ਇੰਨਾ ਲੰਮਾ ਸਾਲ?
ਬਹੁਤ ਰਿਹਾ ਫਿਰ।
ਉੱਥੇ ਫਿਰ ਇੰਨਾ ਲੰਮਾ ਕਿਵੇਂ?
ਉੱਥੇ ਫਿਰ ਜੀ ਲੱਗ ਗਿਆ, ਉੱਥੇ ਫਿਰ ਟਰੱਕਾਂ ਤੇ ਹੋ ਗਏ, ਟਰੱਕ ਸਿੱਖ ਗਏ।
ਅੱਛਾ।
ਟਰੱਕ ਚਲਾਉਣ ਲੱਗ ਗਏ। ਸੂਹਾਂ ਦਾ ਕੰਮ ਤਾਂ ਨਹੀਂ ਸਿਰੇ ਚੜ੍ਹਿਆ।
ਹਾਂ।
ਟਰੱਕਾਂ ਦਾ ਚੜ੍ਹ ਗਿਆ।
ਠੀਕ ਹੈ।
ਉੱਥੇ ਵੀ ਬੰਬੇ ਚੋਰੀ ਬਹੁਤ ਹੈ।
ਅੱਛਾ।
ਉਦੋਂ ਜੇਬ ਕਤਰੇ ਬਹੁਤ ਸੀ। ਮੈਂ ਤੇ ਨੇਪਾਲੀ ਹੁੰਦੇ ਸੀ, ਇੱਕ ਦਿਨ ਅਸੀਂ ਵੜ ਗਏ ਡੂੰਗਰੀ ਪੁਲ ਤੋਂ, ਉਹਨੂੰ ਨਾ ਭਿੰਡੀ ਬਾਜ਼ਾਰ ਕਹਿ ਦਿੰਦੇ ਆ।
ਠੀਕ ਹੈ।
ਅਸੀਂ ਉੱਧਰ ਚਲੇ ਗਏ, ਉੱਥੇ ਭੀੜ ਸੀ ਬਾਹਲੀ ਤੇ ਸਾਡਾ ਬਟੂਆ ਕੱਢ ਲਿਆ ਇੱਕ ਨੇ।
ਠੀਕ ਹੈ।
ਸਾਡੇ ਬਟੂਏ 'ਚ ਕੀ ਹੋਣਾ ਸੀ? ਸਾਡਾ ਤਾਂ ਬਟੂਆ ਹੀ ਸੀ। ਰੁਪਈਏ ਤਾਂ 10-20 ਹੁੰਦੇ ਸੀ, ਤੁਰ ਕੇ ਜਾਂਦੇ ਸੀ ਟੈਕਸੀ ਮਾਰੇ ਏਦਾਂ। ਨਹੀਂ ਤਾਂ ਟੈਕਸੀਆਂ ਮੀਟਰ ਜਿਹੇ ਵਾਲੀਆਂ ਹੁੰਦੀਆਂ ਉੱਥੇ।
ਹਾਂ।
ਉਹ ਟਰਨ ਕਰਕੇ ਬਿਠਾ ਲੈਂਦੇ ਆ।
ਠੀਕ ਹੈ।
ਅਸੀਂ ਤਾਂ ਪੈਦਲ ਜਾਂਦੇ ਸੀ ਵੀ ਸਾਡੇ ਕੋਲੇ ਕਿਹੜਾ ਪੈਸੇ ਆ।
ਹਾਂ।
ਉਹ ਦੋ ਬੰਦੇ ਤੁਰੇ ਆਉਣ, ਉਹਨਾਂ ਨੇ ਕਿਹਾ ਵੀ ਆਹ ਪੰਜਾਬੀ ਆ, ਇਹਦੇ ਕੋਲੇ ਖਨੀ ਕਿੰਨੇ ਕੁ ਡਾਲਰ ਹੋਣਗੇ।
ਹਾਂ।
ਪਤਾ ਉਹਨਾਂ ਨੂੰ ਹੈ ਨਹੀਂ ਸੀ ਵੀ ਇਹ ਵੀ ਸਾਡੇ ਵਰਗਾ ਨੰਗ ਹੀ ਹੈ। ਉਹ ਦੋ ਮੇਰੇ 'ਚ ਵੱਜੇ ਧੌਰ ਦੇਣੇ। ਓਏ ਓਏ, ਗਲਾ ਫੜ ਕੇ ਜਿਵੇਂ ਕਰ ਦਿੰਦੇ ਬੰਬੇ, ਹਾਏ ਦਿਖਤਾ ਨਹੀਂ ਤੇਰੇ ਕੋ, ਦੂਜਾ ਰਹਿਣ ਦੇ, ਪਰਦੇਸੀ ਆਦਮੀ ਆ, ਰਹਿਣ ਦੇ। ਇੰਨੇ 'ਚ ਬਟੂਆ ਕੱਢ ਲਿਆ।
ਠੀਕ ਹੈ।
ਉਹਨੇ ਬਟੂਆ ਐਂ ਚਲਾ ਕੇ ਮਾਰਿਆ, ਮੈਂ ਬਟੂਆ ਜਾਂਦਾ ਵੇਖ ਲਿਆ, ਪਾਨ ਵਾਲੀ ਗੁੰਮਟੀ ਵਾਲੇ ਕੋਲੇ ਚਲਿਆ ਗਿਆ, ਉਹਨੇ ਬੁੱਚ ਲਿਆ। ਮੈਂ ਕਿਹਾ ਬਣ ਗਈ ਗੱਲ ਓਏ। ਕਹਿੰਦਾ ਕਿਉਂ? ਮੈਂ ਕਿਹਾ ਰੁਪਈਏ ਬਣ ਗਏ।
ਹਾਂ।
ਅਸੀਂ ਨਾਲ ਹੀ ਪੁਲਿਸ ਕੋਲੇ ਭੱਜੇ। ਮੈਂ ਕਿਹਾ ਵੀ ਸਾਡਾ ਬਟੂਆ ਕੱਢ ਲਿਆ। ਕਹਿੰਦਾ ਕਿਹਨੇ ਕੱਢਿਆ? ਮੈਂ ਕਿਹਾ ਉਹ ਸਿਗਰਟ ਲਾਈ ਖੜ੍ਹਾ ਜਿਹੜਾ। ਤੇ ਉਹ ਗੁੰਮਟੀ ਵਾਲੇ ਕੋਲੇ ਗਿਆ। ਉਹਨਾਂ ਨੇ ਨਾਲ ਹੀ ਉਹ ਜਾ ਫੜਿਆ, ਨਾਲ ਹੀ ਧੰਨ ਮਾਰੇ ਲਫੜੇ, ਗੁੰਮਟੀ ਵਾਲੇ ਨੇ ਬਟੂਆ ਦੇ ਦਿੱਤਾ। ਮੈਂ ਕਿਹਾ ਆਹੀ ਆ।
ਹਾਂ।
ਕਹਿੰਦਾ ਪੈਸੇ ਕਿੰਨੇ ਸੀਗੇ? ਮੈਂ ਕਹਿੰਦਾ ਉਹਨਾਂ ਨੂੰ 700 ਕਿ ਨਹੀਂ 800 ਕਿਹਾ, ਮੈਂ ਕਿਹਾ ਇੰਨੇ ਸੀ। ਉਹ ਆਖੇ ਜੀ ਨਹੀਂ, ਵਿੱਚ 20 ਰੁਪਈਏ ਆ ਇਹਦੇ।
ਉਹ ਕਹਿੰਦਾ ਸਾਲਿਆ ਜਵਾਕ ਝੂਠ ਮਾਰਦੇ ਆ। ਕਰ ਕਰਾ ਕੇ ਉਹਨਾਂ ਕੋਲੇ 300-400 ਸੀ, ਉਹਨੇ ਸਾਨੂੰ ਲੈਤਾ ਪੁਲਿਸ ਨੇ। ਉਹ ਕਹਿੰਦਾ ਵੀ ਇੰਨੇ ਕੀ ਮਿਲਣੇ ਬੇਟਾ ਇਹਨਾਂ ਤੋਂ ਤੁਸੀਂ, ਕਹਿੰਦਾ ਬਾਕੀ ਤੇ ਖਾ ਖੂ ਜਾਂਦੇ। ਮੈਂ ਕਿਹਾ ਇੰਨੇ ਕੁ ਤਾਂ ਦਵਾਓ। ਉਹਨਾਂ ਨੇ ਸਾਨੂੰ ਦੇ ਤੇ ਤੇ ਉਹ ਵੀ ਛੱਡ ਤੇ।
ਠੀਕ ਹੈ।
ਜੇਬ ਕਤਰਿਆਂ ਨੂੰ ਮੈਂ ਕਿਹਾ ਤੁਹਾਨੂੰ ਵੀ ਪਹਿਲੀ ਵਾਰੀ ਟੱਕਰੇ ਹੋਣਗੇ ਜੇਬ ਕਤਰਿਆਂ ਨੂੰ, ਜੇਬ ਕਤਰੇ ਟੱਕਰੇ ਹਨਾ।
ਜੇ ਕਤਰਾਂ
ਅਸੀਂ ਉਹਨਾਂ ਤੋਂ ਲੈ ਕੇ ਆ ਗਏ 400। ਨੇਪਾਲੀ ਨੇ ਮੈਨੂੰ ਨੈਤੀ ਕਹਿਣਾ ਖਾਲੀ ਬਟੂਆ ਪਾਲਾ ਚੱਲ ਕਢਾਈ ਦੇ। ਮੈਂ ਕਿਹਾ ਰੋਜ਼ ਨਹੀਂ ਚੱਲਦਾ ਇਹ, ਹਨਾ, ਇਹ ਤਾਂ ਕਿਤੇ ਕਿਤੇ ਚੱਲਦਾ।
ਰੋਜ਼ ਰੋਜ਼ ਨਹੀਂ ਚੱਲਦਾ ਕੰਮ
ਫਿਰ ਬੰਬਿਓਂ ਫੇਰ ਪਿੰਡ ਆ ਗਏ।
ਡਰਾਈਵਰੀ ਛੱਡਿਆ ਜੀ?
ਛੱਡਿਆ ਏ ਫਿਰ।
ਡਰਾਈਵਰੀ ਦਾ ਤਜਰਬਾ ਕਿਵੇਂ ਰਿਹਾ?
ਡਰਾਈਵਰੀ ਦਾ ਬਈ ਯਾਰ ਬਹੁਤ ਔਖਾ ਕੰਮ।
ਅੱਛਾ।
ਬਹੁਤ ਔਖਾ ਕੰਮ। ਫਿਰ ਮੈਂ ਬੱਸਾਂ ਚਲਾਈਆਂ ਆ ਕੇ ਇੱਥੇ।
ਅੱਛਾ, ਇੱਥੇ ਆ ਕੇ ਬੱਸਾਂ ਚਲਾਈਆਂ।
ਬੱਸ ਚਲਾਈ ਆ ਮੈਂ ਬਹੁਤ ਟਾਈਮ।
ਕਿੰਨਾ ਟਾਈਮ?
ਬੱਸ ਤਾਂ ਮੈਂ ਚਲਾ ਗਿਆ ਹੋਊਗਾ 3-4 ਸਾਲ ਬੱਸ ਚਲਾਈ ਮੈਂ।
ਅੱਛਾ, ਉਹ ਫਿਰ ਬੱਸ ਦਾ ਕਿਵੇਂ ਤਜਰਬਾ ਕਿਵੇਂ ਰਿਹਾ?
ਬੱਸ ਦਾ ਵਧੀਆ ਰਿਹਾ।
ਅੱਛਾ।
ਬਸ ਆਹੀ ਹੈ ਜਿਹੜੇ ਟਾਈਮ ਖਿੱਚਵੇਂ ਆ ਇਹ ਜ਼ਰੂਰ ਹੈ। ਆਪਾਂ ਕਹਿ ਦਿੰਦੇ ਹਾਂ ਡਰਾਈਵਰ ਅੱਗ ਲੱਗੀ ਵਾਲਿਆਂ ਵਾਂਗੂ ਜਾਂਦਾ, ਐਂ ਜਾਂਦਾ, ਐਕਸੀਡੈਂਟ ਹੁੰਦੇ ਆ, ਉਹਦੇ ਕਾਰਨ ਤਾਂ ਸਰਕਾਰ ਹੈ ਯਾਰ।
ਠੀਕ ਹੈ।
ਟਾਈਮ ਖੁੱਲੇ ਦੇਣ ਬਾਈ। ਹੁਣ ਟਾਈਮ ਅੰਮ੍ਰਿਤਸਰ ਤੋਂ 3 ਮਿੰਟ ਦੀ ਸਰਵਿਸ ਹੁੰਦੀ ਸੀ।
ਹਾਂ।
ਇੱਕ ਬੱਸ ਨਿਕਲਿਆ ਹੀ 3 ਮਿੰਟ ਬਾਅਦ ਦੂਜੀ ਨਿਕਲਿਆ ਹੋਣੀ। ਹੁਣ 3 ਮਿੰਟ ਦੇ ਵਿੱਚ ਵਿੱਚ ਗੱਡੀਆਂ ਤੁਰੀਆਂ ਆਉਂਦੀਆਂ ਯਾਰ, ਕਿੰਨੀ ਕੁ ਭਜਾਊ ਬੰਦਾ ਯਾਰ। ਵੱਢ ਵੱਢ ਹੀ ਲਿਆਊ ਗੱਡੀ ਨੂੰ, ਨਹੀਂ ਤਾਂ 3 ਮਿੰਟ ਵਾਲਾ ਦੂਜਾ ਲੰਘ ਜੂ ਜੇ ਹੌਲੀ ਆਊ।
ਸਹੀ ਹੈ।
ਮਜਬੂਰੀ ਨੂੰ ਭਜਾਉਂਦਾ, ਕਿਸੇ ਦਾ ਜੀ ਨਹੀਂ ਕਰਦਾ।
ਠੀਕ ਹੈ।
ਹੁਣ ਸਾਡੇ ਨਾਲ ਬੱਸ ਹੁੰਦੀ ਸੀ ਮਾਲਵਾ।
ਹਾਂ।
ਤੇ ਸਾਡੀ ਟੱਕਰ ਹੁੰਦੀ ਸੀ, ਐ ਬਰਾਬਰ ਬਰਾਬਰ ਆਉਂਦੇ ਸੀ ਅਸੀਂ। ਮਾਲਵਾ ਪਾਸ ਕਰਦਾ ਸੀ ਸਾਨੂੰ।
ਤੁਹਾਡੀ ਕਿਹੜੀ ਹੁੰਦੀ ਸੀ?
ਸਾਡੇ ਕੋਲੇ ਹੁੰਦੀ ਸੀ ਉਦੋਂ ਰਾਜ ਵਾਲਿਆਂ ਦੀ ਸਕਾਈ ਵੇਜ ਹੁੰਦੀ ਸੀ।
ਠੀਕ ਹੈ।
ਪੂਰੀ ਘੈਂਟ ਬੱਸ ਪਾਈ ਸੀ ਅਸੀਂ। ਤੇ ਬਾਬਾ ਉਧਰੋਂ ਸਗਨ ਪਾ ਕੇ ਆਉਂਦੇ ਸੀ ਵਿਚਾਰੇ।
ਅੱਛਾ।
7 ਜੀ ਸੀ ਇੱਕੇ ਘਰ ਦੇ। ਮਾਲਵਾ ਚ ਵੱਜੇ ਬਾਬਾ।
ਓਏ ਹੋਏ।
ਉਹ ਫਰੂਟਾਂ ਵਾਲੇ ਟੋਕਰੇ ਜੇ ਤਾਂ ਤੱਕ ਗਏ ਯਾਰ। ਬੰਦੇ ਵੀ ਐਂ ਦੇਖੇ ਬੁੜਕਦੇ। ਗੱਡੀਆਂ ਰੋਕ ਲਈਆਂ ਸੀ, ਇੱਕ ਵੀ ਨਹੀਂ ਬਚਿਆ ਸੱਤਾਂ ਚੋਂ।
ਅੱਛਾ।
ਅਸੀਂ ਉਹ ਬੁੜੇ ਨੂੰ ਫਟਾਫਟ ਬਿਠਾਇਆ, ਡਰਾਈਵਰ ਨੂੰ ਥਾਣੇ ਤਾਰਤਾ। ਮੈਂ ਕਿਹਾ ਤੂੰ ਤਾਂ ਬਚ ਯਾਰ, ਹਨਾ।
ਹਾਂ।
ਤੇ ਮੰਨ ਲਾ ਵੀ ਪਰਚਾ ਉਹ ਤੇ ਹੋ ਗਿਆ ਡਰਾਈਵਰ ਤੇ, ਪਰ ਹੁਣ ਕਸੂਰ ਟਾਈਮ ਦਾ ਸੀ ਯਾਰ। ਕਸੂਰ ਕਿਸੇ ਦਾ ਨਹੀਂ, ਟਾਈਮ ਦਾ। ਉਹਨਾਂ ਦਾ ਕਸੂਰ ਇਹ ਸੀ ਵੀ ਤੁਸੀਂ ਮਾੜਾ ਜਿਹਾ ਪੈਰ ਚੱਕ ਲਓ। ਕਿਉਂਕਿ ਮੈਂ ਛੋਟੀਆਂ ਗੱਡੀਆਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਜਦੋਂ ਬੱਸ ਤੇਜ਼ ਆਉਂਦੀ ਹੈ ਨਾ, ਆਪਾਂ ਪਹਿਲਾਂ ਪੈਰ ਚੱਕ ਲਓ ਯਾਰ, ਕੁਛ ਨਹੀਂ ਜਾਂਦਾ, ਉਹ ਤਾਂ ਟਾਈਮ ਤੇ ਜਾਣਾ ਉਹਨੇ, ਆਪਣੇ ਕੋਲ ਤਾਂ ਖੁੱਲਾ ਟਾਈਮ ਹੈ। ਆਪਾਂ ਕਿਉਂ ਮੌਤ ਦੇ ਨਾਲ ਖਹਿਣਾ ਜਾ ਕੇ ਮੱਲੋ ਮੱਲੀ। ਸਾਡਾ ਬਰਾੜ ਬੱਸ ਹੁੰਦੀ ਸੀ ਚੰਡੀਗੜ੍ਹ ਨੂੰ, ਉਹਦਾ ਟਾਈਮ ਬੜਾ ਖਿੱਚਵਾਂ ਹੁੰਦਾ ਸੀ। ਮੈਂ ਉਧਰੋਂ ਤੁਰਿਆ ਆਵਾਂ ਮੁਹੱਲੋਂ, ਮੈਨੂੰ ਤਾਂ ਪਤਾ ਨਹੀਂ ਸੀ ਵੀ ਕੁੜੀਆਂ ਮੂਹਰੇ ਕਾਰ 'ਚ ਵਿਚਾਰੀਆਂ, ਉਹਨਾਂ ਨੇ ਰੋਂਗ ਸਾਈਡ ਸਿੱਟਤੀ। ਅਸੀਂ ਤਾਂ ਅੱਗੇ ਲੇਟ ਸੀ, ਮੈਂ ਫੈਂਟੀ ਤੁਰਿਆ ਆਇਆ, ਉੱਥੇ ਖਰੜ ਕੋਲੇ ਹੀ ਸੀ, ਜਾਮ ਬਾਹਲਾ ਲੱਗਦਾ ਸੀ।
ਤੇ ਮੈਂ ਕਿਹਾ ਯਾਰ ਮੈਨੂੰ ਉਹਨਾਂ ਤੇ ਗੁੱਸਾ, ਮੈਂ ਕਿਹਾ ਯਾਰ ਸਿੱਧੀਆਂ ਹੀ ਆਉਂਦੀਆਂ ਇਹ। ਤੇ ਉਹਨਾਂ ਨੇ ਕਿਹਾ ਲੈ ਵੀ ਇਹ ਤਾਂ ਬੱਸ ਰੋਕਦਾ ਹੀ ਨਹੀਂ ਭਾਈ, ਇਹ ਤਾਂ ਵਿੱਚ ਮਾਰੂ। ਮੈਨੂੰ ਐ ਸੀ ਕੋਲੇ ਜਾ ਕੇ ਰੋਕੂ। ਉਹਨਾਂ ਨੇ ਤਾਂ ਬ੍ਰੇਕਾਂ ਮਾਰ ਲਈਆਂ, ਮੈਂ ਜਮਾਂ ਨਾਲ ਕਰਕੇ ਬ੍ਰੇਕਾਂ ਮਾਰੀਆਂ। ਮੈਂ ਕਿਹਾ ਡੰਡਾ ਲੈ ਲਾ ਦੋ ਦੋ ਫੇਰ ਇਹਨਾਂ ਦੇ। ਮੈਂ ਕਿਹਾ ਤੁਰੇ ਕਿਵੇਂ ਫਿਰਦੇ ਆ ਰੋਂਗ ਸਾਈਡ। ਜਦੋਂ ਮੇਰੇ ਕੰਡਕਟਰ ਨੇ ਬਾਰੀ ਖੋਲੀ, ਉਹ ਮੈਨੂੰ ਕਹਿੰਦਾ ਉਰਾਂ ਆ। ਮੈਂ ਕਿਹਾ ਕੀ ਹੋ ਗਿਆ? ਉਹ ਕਹਿੰਦਾ ਉਹ ਤਾਂ ਕੁੜੀਆਂ ਵਿਚਾਰੀਆਂ, ਉਹ ਤਾਂ ਛੱਪੜ ਲਾਈ ਬੈਠੀਆਂ ਪਿਸ਼ਾਬ ਕਰਕੇ ਵਿੱਚ ਗੱਡੀ ਦੇ ਯਾਰ, ਉਹ ਤਾਂ ਉਤਰਨ ਜੋਗੀਆਂ ਵੀ ਨਹੀਂ ਰਹੀਆਂ। ਕਹਿੰਦਾ, ਮੈਂ ਕਿਹਾ ਸਹੁੰ ਖਾ। ਕਹਿੰਦਾ ਹੋਰ ਯਾਰ ਕੰਬੀ ਜਾਂਦੀਆਂ। ਕਹਿੰਦਾ ਉਹ ਕਹਿੰਦਾ ਭਾਈ ਤੁਹਾਨੂੰ ਪਤਾ ਨਹੀਂ ਸੀ ਵੀ ਰੋਕ ਲਈਏ ਅਸੀਂ। ਉਹ ਬੋਲਣ ਹੀ ਨਾ।
ਹਾਂ।
ਮੈਂ ਕਿਹਾ ਇਹਨਾਂ ਦੀ ਗੱਡੀ ਸਾਈਡ ਤੇ ਕਰ ਦਿਓ। ਮੈਂ ਕਿਹਾ ਆਪ ਕਰ ਦਿਓ। ਉਹਨੂੰ ਕਿਹਾ ਉੱਤਰ ਜਾਓ। ਕਹਿੰਦਾ ਉੱਤਰ ਵੀ ਨਹੀਂ ਸਕਦੀਆਂ ਹੁਣ, ਉਤਰਨ ਕਿਵੇਂ ਵਿਚਾਰੀਆਂ, ਆਈਂ ਸਾਈਡ ਤੇ ਕਰ ਲੈਣਗੀਆਂ। ਤੇ ਵਾਕਈ ਜਦੋਂ ਮੈਂ ਗਿਆ, ਉਹ ਮੈਟ ਦੇ ਉੱਤੇ ਬਾਬਾ ਐਂ ਫਿਰ ਜਿਵੇਂ ਲੀਟਰ ਪਾਣੀ ਦਾ ਡੋਲਿਆ ਹੁੰਦਾ। ਮੈਂ ਕਿਹਾ ਪੁੱਤ ਤੇ ਸਾਈਡ ਤੇ ਲਾ ਲਓ ਤੇ ਮੈਂ ਘਰਦਿਆਂ ਨੂੰ ਫੋਨ ਲਾ ਦਿਓ, ਕੱਪੜੇ ਲੈ ਕੇ ਆ ਜਾਣਗੇ, ਸੁੱਕ ਕੇ ਜਾਇਓ ਹੁਣ। ਮੈਂ ਕਿਹਾ ਗਾਂਹ ਨੂੰ ਰੋਂਗ ਸਾਈਡ ਨਾ ਆਇਓ। ਸਾਨੂੰ ਬੱਸਾਂ ਵਾਲਿਆਂ ਨੂੰ ਮੈਂ ਕਿਹਾ ਦੋ ਚੀਜ਼ਾਂ ਸਿਖਾਈਆਂ ਜਾਂਦੀਆਂ।
ਕੀ?
ਵੀ ਮੋਟਰਸਾਈਕਲ ਵਾਲਾ ਹੋਵੇ, ਸਾਈਕਲ ਵਾਲਾ ਹੋਵੇ, ਕਾਰ ਵਾਲਾ ਹੋਵੇ, ਉਹਨੂੰ ਵੇਖ ਕੇ ਜ਼ਿਆਦਾ ਬ੍ਰੇਕ ਨਹੀਂ ਮਾਰਨੀ, ਉਹ ਆਪੇ ਸਾਈਡ ਹੋ।
ਅਕਸਰ ਬੱਸ ਵਾਲੇ ਕਰਦੇ ਵੀ ਐਵੇਂ ਹੀ ਨੇ।
ਜਦੋਂ 100 ਤੇ ਆਉਂਦੀ ਆ, ਮਰਨ ਨੂੰ ਜੀ ਕਿਸੇ ਦਾ ਨਹੀਂ ਕਰਦਾ।
ਕਿਸੇ ਦਾ ਨਹੀਂ ਕਰਦਾ।
ਬਿਲਕੁਲ।
ਆਪੇ ਥੱਲੇ ਲਾ ਲੂ, ਤੂੰ 35 ਚੱਲ।
ਹਾਂ।
ਮੈਂ ਕਿਹਾ ਜਿਹੜੇ ਦਾ ਮਤਲਬ ਇਹਨਾਂ ਨੂੰ ਬੰਦੇ ਹੀ ਨਹੀਂ ਸਮਝਣਾ, ਪੱਕੀ ਗੱਲ ਹੈ ਇਹ।
ਇਹ ਕਿਹਾ ਜਾਂਦਾ ਹੈ?
ਕਿਹਾ ਜਾਂਦਾ ਹੁੰਦਾ ਸੀ ਇਹ ਉਸਤਾਦ ਵੱਲੋਂ।
ਅੱਛਾ।
ਵੀ ਐਵੇਂ ਨਾ ਜੇ ਮੂਹਰੇ ਕਾਰ ਆ ਗਈ ਤੂੰ ਪਾਸ ਕਰੀ ਜਾਂਦਾ ਵੀ ਤੂੰ ਕਿਵੇਂ ਕਾਰ ਆ ਗਈ ਬ੍ਰੇਕਾਂ ਮਾਰ ਲੈਣਾ, ਨਾ ਨਾ ਜਾਣ ਦੇ, ਕਾਰ ਵਾਲਾ ਆਪੇ ਥੱਲੇ ਜਾਊ, ਉਹਦਾ ਨਹੀਂ ਮਰਨ ਨੂੰ ਜੀ ਕਰਦਾ ਤੇਰੇ ਵਿੱਚ ਵੱਜ ਕੇ, ਬੇਫਿਕਰ ਰਹਿ। ਇਹ ਤਾਂ ਯਾਰ ਮੈਂ ਕਿਹਾ ਧੱਕਾ ਹੈ। ਹੁਣ ਜੋ ਬ੍ਰੇਕਾਂ ਛੱਡ ਜਾਂਦੀ ਹੈ ਬੱਸ, ਤੁਹਾਨੂੰ ਪਤਾ ਕੀ ਹਾਲ ਹੁੰਦਾ।
ਕੀ ਹਾਲ?
ਸਾਡੀ ਬੱਸ ਬ੍ਰੇਕਾਂ ਛੱਡ ਗਈ ਕਿਰਾਂ ਬਾਈ।
ਹਾਂ।
ਰੂਪ ਵਾਲਿਆਂ ਦੀ ਹੁੰਦੀ ਸੀ।
ਠੀਕ ਹੈ।
ਰਾਮਪੁਰਾ ਅੰਮ੍ਰਿਤਸਰ। ਨਿਹਾਲ ਸਿੰਘ ਵਾਲੇ ਤੋਂ ਨਿਕਲੇ ਸੀ, ਹਜੇ ਇੰਨਾ ਚੰਗਾ ਕਿ ਟਾਪ ਪਾਇਆ ਹੀ ਸੀ।
ਠੀਕ ਹੈ।
ਇੰਨੀ ਬੱਸ ਭਰੀ ਹੁੰਦੀ ਸੀ, ਬਾਰੀਆਂ ਨਾਲ ਲਮਕਦੇ ਸੀ ਲੋਕ। ਤੇ ਜਦੋਂ ਮੈਂ ਮਾਰਿਆ ਬ੍ਰੇਕਾਂ ਤੇ ਪੈਡਲ ਤੇ ਬ੍ਰੇਕਾਂ ਜਵਾਬ ਦੇ ਗਈਆਂ।
ਦੇ ਗਈਆਂ।
ਮੈਂ ਕਿਹਾ ਵੀ ਮਾਰੇ ਗਏ। ਮੈਂ ਕਿਹਾ ਮੈਂ ਕੰਡਕਟਰ ਨੂੰ ਹੌਲੀ ਕੁ ਦੇ ਕੇ ਸੱਦਿਆ। ਉਹ ਦੀਪ ਹੁੰਦਾ ਸੀ ਬੌਡਿਆਂ ਦਾ, ਹੁਣ ਟਰਾਲਾ ਚਲਾਉਂਦਾ ਦੁਬਈ 'ਚ। ਮੈਂ ਕਿਹਾ ਉਰਾਂ ਆਈਂ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਗੱਡੀ ਬ੍ਰੇਕਾਂ ਛੱਡ ਗਈ। ਮੈਂ ਤਾਂ ਉਹਨੂੰ ਹੌਲੀ ਕਿਹਾ ਵੀ ਚੱਲ ਇਹ ਵੀ ਕੋਈ ਸਕੀਮ ਦੇਊ। ਉਹਨੇ ਰੌਲਾ ਪਾਤਾ, ਕਹਿੰਦਾ ਗੱਡੀ ਬ੍ਰੇਕਾਂ ਛੱਡ ਗਈ ਓਏ। ਮੈਂ ਕਿਹਾ ਇਹ ਕੰਮ ਤਾਂ ਮੈਂ ਕਰ ਲੈਂਦਾ। ਬਾਬਾ ਤੁਸੀਂ ਯਕੀਨ ਨਹੀਂ ਮੰਨਣਾ, ਮੂਹਰਲੀ ਬਾਰੀ ਤੱਕ ਗੱਡੀ ਖਾਲੀ ਹੋ ਗਈ ਯਾਰ।
ਅੱਛਾ।
ਮੂਹਰੇ ਕੋਈ ਵੀ ਨਾ।
ਛਾਲ ਮਾਰ ਗਏ।
ਸਭ ਪਿੱਛੇ, ਪਤਾ ਨਹੀਂ ਕਿਵੇਂ ਦੁਨੀਆ ਦਰੜੀ ਦੀ ਮਰੇ ਯਾਰ ਵਿੱਚ।
ਅੱਛਾ।
ਸਭ ਪਿੱਛੇ। ਕੰਡਕਟਰ ਮੇਰਾ ਉੱਤੋਂ ਦੀ ਜਾਵੇ ਡੰਡਾ ਫੜ ਕੇ ਸੀਟਾਂ ਤੋਂ ਦੀ ਮਗਰ ਨੂੰ, ਤੇ ਮੇਰੇ ਮੂਹਰੇ ਡੀ ਵਾਲਾ ਜਾਵੇ।
ਅੱਛਾ।
ਤੇ ਹੁਣ ਹਾਰਨ ਵੀ ਹੈ ਨਹੀਂ, ਪ੍ਰੈਸ਼ਰ ਤਾਂ ਨਿਕਲ ਗਿਆ।
ਹਾਂ।
ਮੈਨੂੰ ਆਏ ਚੌਥਾ ਗੇਅਰ ਲੈ ਲੈ।
ਠੀਕ ਹੈ।
ਨਾ ਮੈਂ ਗੇਅਰ ਕੱਢਾਂ, ਮੈਂ ਕਿਹਾ ਜੇ ਨਾ ਲਿਆ ਚੌਥਾ ਫੇਰ ਵੱਜੂ।
ਓਏ ਉਹ ਡੀ ਵਾਲਾ ਸੀਸੇ ਵਿੱਚ ਦੀ ਝਾਕਿਆ, ਮੈਂ ਉਹਨੂੰ ਐਂ ਕਰਕੇ ਮੈਂ ਕਿਹਾ ਵੀ ਬ੍ਰੇਕਾਂ ਹੈ ਨਹੀਂ।
ਸਮਝ ਗਿਆ ਇਸ਼ਾਰਾ ਹੈ।
ਉਹ ਸਮਝ ਗਿਆ, ਉਹਨੇ ਭਜਾਤੀ।
ਠੀਕ ਹੈ।
ਸਾਹਮਣੇ ਸੀ ਭੱਠਾ।
ਅੱਛਾ।
ਮੈਂ ਕਿਹਾ ਵੀ ਭੱਠੇ 'ਚ ਵਾੜ ਦਿਆਂਗੇ।
ਹਾਂ।
ਉਹ ਡੀ ਵਾਲੇ ਨੇ ਵੀ ਸੋਚ ਲਿਆ ਵੀ ਆਪਾਂ ਭੱਠੇ 'ਚ ਵਾੜ ਦਿਆਂਗੇ। ਹੁਣ ਮੈਂ ਤਾਂ ਆਪਦੀ ਭੱਠੇ 'ਚ ਵਾੜਨੀ ਸੀ, ਮੈਂ ਤਾਂ ਪਹਿਲਾਂ ਹੀ ਮੂਡ 'ਚ ਸੀ। ਉਹ ਕੰਜਰ ਦੇ ਨੇ ਉਹਨੇ ਵੀ ਭੱਠੇ 'ਚ ਵਾੜਤੀ, ਮੈਂ ਵੀ। ਉਹ ਮੇਰੇ ਮੂਹਰੇ, ਮੈਂ ਉਹਦੇ ਮਗਰ, ਭੱਠੇ ਦੇ ਆਲੇ ਦੁਆਲੇ ਬਾਬਾ ਦੋ ਗੇੜੇ ਕੱਢੇ ਅਸੀਂ। ਤੀਜੇ ਗੇੜੇ ਉਹ ਸੜਕ ਚੜ੍ਹ ਗਿਆ ਫੇਰ। ਮੈਂ ਤਾਂ ਨਹੀਂ ਬੰਦ ਕਰੇ ਗੇੜੇ ਆਪਦੇ, ਮੈਂ ਤਾਂ ਭੱਠੇ ਦੇ ਆਲੇ ਦੁਆਲੇ ਹੀ ਰਿਹਾ। ਉਹ ਲੋਕ ਕਹਿੰਦੇ ਵੀ ਲੜ ਪਏ, ਵੀ ਬੱਸ ਵਾਲਾ ਗੱਡੀ ਵਾਲੇ ਦੇ ਮਗਰ ਲੱਗਿਆ ਵਾ। ਹੁਣ ਕਿਹੜੀ ਲੜਾਈ? ਉਹ ਭੱਠੇ ਵਾਲਾ ਵੇਖੇ ਵੀ ਸਹੁਰੇ ਦੇ ਨੇ ਕਰਦਾ ਗੌਰ ਕਰਿਆ, ਦਿਸਣੋਂ ਹਟਾਇਆ ਪਿਆ, ਯਾਰ ਗੱਲ ਕੀ ਬਣ ਗਈ ਭੱਠੇ 'ਚ ਆਪਣੇ? ਓਏ ਉਹ ਤੀਜੇ ਗੇੜੇ ਬੱਸ ਖੜ੍ਹੀ, ਚੌਥੇ ਮੈਨੂੰ ਕਹਿੰਦਾ ਕੀ ਆਖਦਾ ਸੀ ਇਹ? ਮੈਂ ਕਿਹਾ ਉਹਨੇ ਤਾਂ ਕੁਛ ਨਹੀਂ ਕਿਹਾ। ਕਹਿੰਦਾ ਉਹਦੇ ਮਗਰ ਕਾਹਤੋਂ ਲੱਗਿਆ ਸੀ? ਮੈਂ ਕਿਹਾ ਉਹ ਤਾਂ ਗਲਤੀ ਨਾਲ ਹੀ ਲੱਗ ਗਿਆ, ਉਹਨੇ ਤਾਂ ਸਿੱਧਾ ਜਾਣਾ ਸੀ। ਮੈਂ ਕਿਹਾ ਇੱਧਰ ਤਾਂ ਮੈਂ ਵੜਨਾ ਸੀ, ਮੈਂ ਕਿਹਾ ਉਹ ਵੀ ਇੱਧਰ ਹੀ ਵੜ ਗਿਆ ਕੰਜਰ ਦਾ ਯਾਰ। ਅਸੀਂ ਤਾਂ ਭਰਾਵਾ ਮੈਂ ਕਿਹਾ ਆਈਂ ਭੰਬਲ ਭੂਸੇ ਪੈ ਗਏ। ਤੇ ਉਹ ਗਾਂਹ ਰੋਕ ਕੇ ਆਇਆ ਡੀ ਵਾਲਾ।
ਅੱਛਾ।
ਉਹ ਮੈਨੂੰ ਕਹਿੰਦਾ ਮੇਰੀਆਂ ਲੱਤਾਂ ਨੂੰ ਹੱਥ ਲਾ ਕੇ ਦੇਖੀਂ। ਮੈਂ ਕਿਉਂ? ਕਹਿੰਦਾ ਹਜੇ ਵੀ ਝਰਨ ਝਰਨ ਕਰੀ ਜਾਂਦੀ ਹੈ। ਕਹਿੰਦਾ ਮੈਂ ਕਿਹਾ ਇਹ ਤਾਂ ਮਗਰ ਹੀ ਪੈ ਗਿਆ ਹੱਥ ਧੋ ਕੇ ਯਾਰ ਮੇਰੇ। ਕਹਿੰਦਾ ਮੈਂ ਕਿਹਾ ਇਹ ਤਾਂ ਮਾਰ ਕੇ ਹਟੂ। ਮੈਂ ਕਿਹਾ ਮੈਨੂੰ ਵੀ ਐਂ ਲੱਗਦਾ ਸੀ ਮੈਂ ਤੇਰੇ ਮਗਰ ਪਿਆ ਮੈਂ ਯਾਰ। ਹੈਂ, ਕਈ ਵਾਰੀ ਚੱਕਰ ਹੀ ਇਹੋ ਜਿਹਾ ਬਣ ਜਾਂਦਾ ਯਾਰ।
ਪਰ ਇਹ ਵੀ ਇੱਕ ਗੱਲ ਆ, ਸੂਝਵਾਨੀ ਨੇ ਬਚਾਇਆ ਸਿਸਟਮ ਤੁਸੀਂ।
ਹਾਂ, ਬੰਦੇ ਤਾਂ ਬਚ ਗਏ।
ਹਾਂ।
ਮੈਂ ਕਿਹਾ ਹੁਣ ਹੌਲੀ ਹੌਲੀ ਲੈ ਚੱਲਾਂਗੇ ਬੁੜੀਆਂ ਨੂੰ। ਮੈਂ ਕਿਹਾ ਵੀ ਹੁਣ ਬਹਿ ਜਾਓ। ਕਹਿੰਦੇ ਉਹ ਮਰਨਾ ਨਹੀਂ, ਅਸੀਂ ਤਾਂ ਹੋਰ ਬੱਸ ਤੇ ਆ ਜਾਵਾਂਗੇ ਭਾਈ, ਕਿਰਾਇਆ ਵੀ ਰੱਖ ਲਾ। ਜੇ ਕੋਈ ਬੱਸ ਹੈ ਬਾਬਾ, ਬ੍ਰੇਕਾਂ ਵੀ ਬਹੁਤ ਛੱਡਦੀ ਸੀ ਉਹ।
ਅੱਛਾ।
ਇੱਕ ਵਾਰੀ ਮਹਾਰਾਜ ਛੱਡ ਗਈ।
ਅੱਛਾ।
ਓਹੋ, ਕਮਾਲ, ਵਧੀਆ ਵੈਸੇ ਗੱਲਾਂ ਇਹਨਾਂ ਦੀਆਂ। ਅੱਛਾ, ਜਿਹੜੇ ਉਹ ਮੁੰਬਈ ਗਏ ਤੇ ਉਹ ਜਿਹੜਾ ਉਹਨਾਂ ਨੇ ਕੀਤਾ ਨਾ, ਵਾਲਟ ਦੇ ਨਾਲ ਜਿਹੜਾ ਮਜ਼ਾਕ ਕੀਤਾ, ਉਹ ਸਿੱਟਿਆ ਮਤਲਬ ਹੋਰ ਪਾਸੇ ਤੇ ਕਹਿੰਦਾ ਮੇਰੇ ਤਾਂ ਹੈਗੇ 700-800 ਸੀਗੇ ਵਿੱਚ।
ਨਹੀਂ, ਕਹਿੰਦਾ ਮੇਰੇ ਤੇ 20 ਰੁਪਈਏ ਸੀ, ਮੈਂ ਦੱਸਿਆ 700-800।
700-800 ਦੱਸਿਆ, ਹੈਗੇ ਵਿੱਚ 20 ਰੁਪਏ ਸੀ ਸਿਰਫ।
ਕਹਿੰਦਾ ਉੱਥੇ ਠੇਠਰ ਲੱਗਦਾ ਸੀ ਨਾ, ਤੁਹਾਨੂੰ ਪਤਾ ਅਕਸਰ ਪਹਿਲੇ ਜੇਬ ਕਤਰੇ ਬਹੁਤ ਜ਼ਿਆਦਾ ਹੁੰਦੇ ਸੀਗੇ ਤੇ ਬਾਜ਼ਾਰਾਂ ਦੇ ਵਿੱਚ ਐਵੇਂ ਹੀ ਹੁੰਦਾ ਵਾ।
ਕਹਿੰਦਾ ਮੇਰੇ ਨਾਲ ਨੇਪਾਲੀ ਹੈ, ਕਹਿੰਦਾ ਮੇਰਾ ਵੀ ਇਹੋ ਜਿਹਾ ਦਾਲ ਵਾ, ਕਹਿੰਦਾ ਕਦੀ ਕਦੀ ਲੱਗਦਾ, ਹਰ ਦਫਾ ਨਹੀਂ ਲੱਗਦਾ।
ਹਰ ਰੋਜ਼ ਨਹੀਂ ਲੱਗਦਾ।
ਉਹ ਵਿਚਾਰੇ ਨੇ ਪੱਲੋਂ ਫੇਰ ਕਹਿੰਦਾ ਮੇਰੇ ਕੋਲ ਸਿਰਫ 300-400 ਇਹੀ ਲੈ ਲਵੋ ਬਸ, ਹੋਰ ਤਾਂ ਮੇਰੇ ਕੋਲ ਕੁਝ ਵੀ ਹੈ ਨਹੀਂ।
ਅੱਛਾ, ਇੱਕ ਉਹਨਾਂ ਨੇ ਨਾ ਬੜਾ ਵੱਡਾ ਮੈਸੇਜ ਦਿੱਤਾ ਇਸ ਗੱਲ ਦੇ ਵਿੱਚ ਕਿ ਕਦੀ ਵੀ ਤੁਸੀਂ ਮੋਟਰਸਾਈਕਲ ਜਾਂ ਕਾਰ ਤੇ ਜਾਂ ਕਿਸੇ ਵੀ ਚੀਜ਼ ਤੇ ਹੋ ਨਾ, ਤੇ ਬੱਸ ਵਾਲੇ ਨਾਲ ਕਦੀ ਵੀ ਅੱਡੀ ਨਾ ਲਾਓ।
ਹਾਂ।
ਇਹ ਤੁਸੀਂ ਦੇਖੋ ਕਿ ਬੱਸ ਵਾਲੇ ਜਿਹੜੇ ਨੇ ਰੋਡ ਦੇ ਉੱਪਰ ਐਡੀ ਗੰਦੀ ਡਰਾਈਵਿੰਗ ਕਰਦੇ ਨੇ।
ਵਾਕਈ।
ਤੁਸੀਂ, ਮੈਂ ਤੇ ਇਹ ਕਹਿੰਦਾ ਕਿ ਮੈਂ ਔਨ the road ਹੋਵਾਂ ਤੇ ਮੈਂ ਕਿਸੇ ਬੱਸ ਨੂੰ ਦੇਖਾਂ ਨਾ, ਤੇ ਮੈਂ ਹਮੇਸ਼ਾ ਸਾਈਡ ਲੈ ਲੈਂਦਾ।
ਬਿਲਕੁਲ ਏਦਾਂ ਹੀ
ਕਿ ਤੂੰ ਲੰਘ ਜਾ, ਅਸੀਂ ਕਹਿੰਦੇ ਹਾਂ ਤੂੰ ਲੰਘ ਜਾ, ਸਾਡੀ ਖੈਰ ਹੈ। ਕਿ ਤੂੰ ਲੰਘ ਜਾ, ਅਸੀਂ ਸਕੂਨ ਨਾਲ ਵੀ ਆ ਜਾਵਾਂਗੇ, ਕੋਈ ਮਸਲਾ ਨਹੀਂ ਹੈ। ਕਿ ਇਹ ਜਿਵੇਂ ਇਹਨਾਂ ਨੇ ਦੱਸਿਆ ਨਾ ਤਾਰੀ ਬਾਬਾ ਨੇ ਕਿ ਇਹਨਾਂ ਦੇ ਉਸਤਾਦਾਂ ਵੱਲੋਂ ਦੱਸਿਆ ਗਿਆ ਹੁੰਦਾ ਹੈ ਕਿ ਬ੍ਰੇਕ ਨਹੀਂ ਲਾਣੀ ਤੁਸੀਂ, ਬ੍ਰੇਕ ਦਾ ਆਸਰਾ ਨਹੀਂ ਕਰਨਾ।
ਤੇ ਰਿਐਲਿਟੀ ਇਸ ਤਰ੍ਹਾਂ ਹੀ ਹੈ ਕਿ ਬੱਸ ਡਰਾਈਵਰ ਜਿਹੜਾ ਹੈ, ਬੱਸ ਤੇ ਬ੍ਰੇਕ ਲਾਉਂਦਾ ਹੀ ਨਹੀਂ।
ਬਿਲਕੁਲ।
ਹਾਂ, ਜਿੱਦਾਂ ਉਹ ਦੱਸਣ ਡਏ ਸੀਗੇ।
ਕਾਰ ਹੋ ਗਈ, ਮੋਟਰਸਾਈਕਲ ਹੋ ਗਿਆ, ਖੋਤਾ ਰਕਸ਼ਾ, ਮਤਲਬ ਇਹ ਜਿੰਨੀਆਂ ਵੀ ਛੋਟੀਆਂ ਚੀਜ਼ਾਂ, ਇਹਨਾਂ ਨੂੰ ਵੇਖ ਕੇ ਨਹੀਂ ਲਾਉਂਦਾ।
ਇਹਨਾਂ ਨੂੰ ਕਿਸੇ ਚੀਜ਼ ਨੂੰ ਵੇਖ
ਹਾਂ,
ਹਾਂ,
ਕੇ ਨਹੀਂ ਉਹਨਾਂ ਨੇ ਲਾਣੀ। ਇਹਨਾਂ ਨੇ ਆਪਣੇ ਰੋਡ ਤੇ ਉੱਤੇ ਰਹਿਣਾ, ਆਪਣੇ ਟਾਈਮ ਨੂੰ ਵੇਖਣਾ ਕਿ ਅਸੀਂ ਟਾਈਮ ਤੋਂ ਪਹਿਲੇ ਪਹੁੰਚੀਏ ਤੇ ਜਾ ਕੇ ਆਪਣੀ ਸਵਾਰੀ ਚੁੱਕ ਲਈਏ।
ਬਸ।
ਬਿਲਕੁਲ, ਕਹਿੰਦੇ ਉਹਨਾਂ ਕਿਸੇ ਦਾ ਡਰਾਈਵਰ ਦਾ ਕਸੂਰ ਨਹੀਂ ਹੁੰਦਾ ਹੈਗਾ।
ਤੇ ਕਹਿੰਦਾ ਇਹਦੇ 'ਚ ਸਾਰਾ ਕਸੂਰ ਤੇ ਮਤਲਬ ਕਿ ਸਰਕਾਰ ਦਾ ਹੀ ਹੈ, ਕਿਉਂਕਿ ਉਹ ਟਾਈਮ ਬਹੁਤ ਥੋੜਾ ਦਿੰਦੀ, ਹਰ 3 ਮਿੰਟਾਂ ਬਾਅਦ ਤੇ ਬੱਸ ਨਿਕਲਦੀ ਹੈ।
ਸਰਕਾਰ ਦਾ।
ਇਸੇ ਤਰ੍ਹਾਂ ਹੀ ਹੈ ਕਿ ਬੱਸ ਤੇ ਬੱਸ ਚੜਾਈ ਹੋਈ ਹੈ ਤੇ ਫਿਰ ਜ਼ਾਹਰੀ ਗੱਲ ਹੈ ਭਾਜੜ ਵੀ ਉਸ ਹਿਸਾਬ ਨਾਲ ਹੀ।
ਬਿਲਕੁਲ। ਅੱਛਾ, ਇਸ ਲਈ ਸੁਣੀਦਾ ਹਨਾ ਕਿ ਡੇਲੀ, ਤਕਰੀਬਨ ਡੇਲੀ ਸੁਣੀਦਾ ਹੁੰਦਾ ਵਾ ਕਿ ਇਹਦਾ ਬੱਸ ਦਾ ਐਕਸੀਡੈਂਟ ਹੋ ਗਿਆ, ਇਹ ਹੋ ਗਿਆ, ਏਦਾਂ ਵੋ ਨਾ ਬਹੁਤ ਹੁੰਦੇ ਆ ਅੱਜ।
ਇਸੇ ਵਜ੍ਹਾ ਤੋਂ ਹੀ ਹਾਦਸੇ ਸਾਰੇ ਜਿਹੜੇ ਹੁੰਦੇ ਆ ਨਾ ਬੱਸਾਂ 'ਚ ਹੁੰਦੇ।
ਅੱਛਾ, ਮੈਂ ਕਿਹਾ ਕਿਹਾ ਕਹਿੰਦੇ ਬ੍ਰੇਕ ਫੇਲ ਹੋ ਗਈ ਤੇ ਮੈਂ ਪਿੱਛੇ ਉਹਨੂੰ ਦੱਸਿਆ ਕੰਡਕਟਰ ਨੂੰ, ਕਹਿੰਦਾ ਕੰਡਕਟਰ ਨੂੰ ਦੱਸਿਆ, ਉਹਨੇ ਰੌਲਾ ਪਾ ਦਿੱਤਾ।
ਹਾਂ,
ਮੈਂ ਉਹਨੂੰ ਐਸਾ ਜੀ ਦੱਸਿਆ ਕਿ ਮੈਨੂੰ ਕੋਈ ਉਸ ਮਸ਼ਵਰਾ ਦਊਗਾ,
ਮੈਂ ਮਸ਼ਵਰਾ ਦੇਗਾ ਕਿ
ਮਸ਼ਵਰਾ
ਕੁਛ ਕਹੂਗਾ,
ਯਾਰ
ਦੇਗਾ।
ਤੇ ਉਹਨੇ ਉਲਟਾ ਉਹਨੇ ਸ਼ੋਰ ਪਾਤਾ ਜੀ।
ਉਸਤਾਦ ਜੀ ਐਵੇਂ ਕਰ ਲਓ, ਉਵੇਂ ਕਰ ਲਓ, ਠੀਕ ਹੈ। ਕਹਿੰਦਾ ਜਦੋਂ ਵੇਖਿਆ ਤਾਂ ਸਾਰੇ ਹੀ ਪਿਛਲੀ ਬਾਰੀ ਤੇ ਲੱਗੇ ਹੋਣ।
ਉਹ ਕਹਿੰਦੇ ਚਲੋ ਬਹਿ ਜਾਓ ਹੁਣ, ਕਹਿੰਦਾ ਅਸੀਂ ਭਰਾਵਾ ਮਰਨਾ ਵਾ।
ਨਹੀਂ, ਉਹ ਕਹਿੰਦਾ ਮੇਰੇ ਅੱਗੇ ਜਿਹੜੀ ਗੱਡੀ ਸੀ ਨਾ, ਉਹਨੂੰ ਮੈਂ ਇਸ਼ਾਰਾ ਮਾਰਿਆ ਕਿ ਬ੍ਰੇਕਾਂ, ਉਹਨੂੰ ਸਮਝ ਆ ਗਈ। ਕਹਿੰਦਾ ਮੈਂ ਜ਼ਿਹਨ ਬਣਾਇਆ ਸੀ ਮੈਂ ਭੱਠੇ ਚ ਲਾਣੀ, ਉਹਨੇ ਵੀ ਭੱਠੇ 'ਚ ਹੀ ਕਹਿੰਦਾ ਲਾ ਲਈ ਹੈ।
ਉਹਨੇ ਵੀ ਪੱਠੇ ਚ ਲਾ।
ਕਹਿੰਦਾ ਉਹਨੇ ਭੱਠੇ 'ਚ ਲਾਈ ਤੇ ਮੈਂ ਉਹਦੇ ਪਿੱਛੇ ਪਿੱਛੇ ਹੀ। ਕਹਿੰਦਾ ਜਦੋਂ ਤਿੰਨ ਕੁ ਚੱਕਰ ਮਾਰੇ ਨਾ ਤੇ ਉਹ ਰੋਡ ਤੇ ਚੜ ਗਿਆ, ਮੈਂ ਚੱਕਰ ਹੀ ਮਾਰਦਾ ਰਿਹਾ ਤੇ ਉਹ ਅੱਗੇ ਰੋਕ ਕੇ ਕਿਤੇ ਵਾਪਸ ਆ ਗਿਆ। ਕਹਿੰਦਾ ਮੇਰੀਆਂ ਲੱਤਾਂ ਨੂੰ ਹੱਥ ਲਾ, ਹਜੇ ਵੀ ਐਵੇਂ ਹੀ ਜਿਵੇਂ ਕੰਮ ਨਹੀਂ ਕਰ ਰਹੀ।
ਓਏ ਹੋਏ।
ਤੇ ਜ਼ਰੀ ਗੱਲ ਐਵੇਂ ਹੀ ਹੁੰਦਾ ਵਾ, ਜੇ ਕੋਈ ਪਿੱਛੇ ਚੀਜ਼ ਲੱਗ ਗਏ ਬੱਸ, ਉਹਨੇ ਤੇ ਆਖਿਆ ਮੈਨੂੰ ਇਹਨੇ ਥੱਲੇ ਦੇਣਾ ਹੀ ਦੇਣਾ।
ਅੱਛਾ, ਮੁੰਬਈ ਕਹਿੰਦੇ ਬੜਾ ਹੀ ਮੁਸ਼ਕਲ ਆ।
ਭਾਈ, ਬੱਸ ਵਰਗੀ ਚੀਜ਼ ਹੋਏ, ਗੱਡੀ ਦੇ ਪਿੱਛੇ ਲੱਗੀ ਹੋਏ, ਤੁਸੀਂ ਸਾਰੀਆਂ ਗੱਲਾਂ ਛੱਡ ਦਿਓ, ਬੱਸ ਤੁਹਾਡੇ ਸਿਰ ਤੇ ਲਿਆ ਕੇ ਪੰਜ ਤੋਂ ਸੱਤ ਵਾਰੀ ਹਾਰਨ ਮਾਰੇ ਨਾ ਤੇ ਤੁਹਾਨੂੰ ਐਵੇਂ ਹੀ ਲੱਗਦਾ ਮੇਰੇ ਸਿਰ ਲੱਗ ਗਈ, ਇਹ ਪਤਾ ਨਹੀਂ ਮੇਰੀ ਸਿਰ ਚੜ ਗਈ ਹੈ।
ਹਾਂ, ਏਦਾਂ ਹੀ ਬਿਲਕੁਲ।
ਤੇ ਜਿੰਦੇ ਪਿੱਛੇ ਤਿੰਨ ਚੱਕਰ ਲੱਗੇ ਨੇ, ਉਸ ਗਰੀਬ ਨਾਲ ਤੇ ਫਿਰ ਕੀ ਜੋ ਬੀਤੀ ਹੋਏਗੀ, ਉਹ ਕਮਾਲ ਹੋਏਗੀ।
ਵਾਕਈ। ਬਿਲਕੁਲ।
ਇਹ ਲੋ ਜੀ, ਐਸੀ ਵੀਡੀਓ ਐ ਤਾਰੀ ਬਾਬਾ ਦਾ ਇੰਟਰਵਿਊ ਬਹੁਤ ਮਜ਼ਾ ਆਉਂਦਾ ਪਿਆ ਵੇਖ ਕੇ। ਤੁਹਾਨੂੰ ਕਿਵੇਂ ਲੱਗਦੀ ਪਈ ਹੈ, ਕਮੈਂਟਸ 'ਚ ਜ਼ਰੂਰ ਦੱਸੋ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ।
ਬਿਲਕੁਲ। ਸਬਸਕ੍ਰਾਈਬ।
ਮਿਲਦੇ ਆ ਨਵੇਂ ਇਹਦੇ ਐਪੀਸੋਡ ਦੇ ਵਿੱਚ, ਉਦੋਂ ਤੱਕ ਰੱਖੋ ਆਪਣਾ ਖਿਆਲ। ਅੱਲਾ ਹਾਫਿਜ਼।